ਕਹਿੰਦੇ ਹਾਂ। ਤਾਂ ਉਸ ਵੇਲੇ ਫਿਰ ਸਾਰੇ ਬੈਠੇ ਐ। ਤਾਂ ਸਾਰੇ ਜਦੋਂ ਬੈਠੇ ਆ ਤਾਂ ਕਹਿਣ ਲੱਗੇ, ਲਿਆਓ ਫਿਰ ਬੁਲਾ ਕੇ, ਕਿੱਥੇ ਐ? ਤਾਂ ਉਸ ਵੇਲੇ ਉਸ ਭੈਣ ਨੂੰ ਜਾ ਕੇ ਕਿਹਾ ਮਾਤਾ ਨੇ, ਕਹਿਣ ਲੱਗੇ, ਐ ਧੀਏ, ਤੇ ਤੈਨੂੰ ਸਤਿਗੁਰੂ ਪਾਤਸ਼ਾਹ ਬੁਲਾਉਂਦੇ ਪਏ ਆ। ਤਾਂ ਉਸ ਵੇਲੇ ਉਸੇ ਤਰ੍ਹਾਂ ਆਪਣੀ ਟੋਕਰੀ ਹੱਥ ਦੇ ਵਿੱਚ ਫੜੀ ਹੈ, ਇੱਕ ਵਾਰ ਆਪਣਾ ਧਿਆਨ ਘਰ ਦੇ ਵਿੱਚ ਗਿਆ ਤੇ ਹੱਥ ਹਿਲਾਇਆ ਤੇ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਆਈ ਟੋਕਰੀ ਰੱਖੀ ਤੇ ਆ ਕੇ ਮੱਥਾ ਟੇਕਿਆ ਸਤਿਗੁਰੂ ਪਾਤਸ਼ਾਹ ਦੇ ਚਰਨਾਂ 'ਚ, ਅਸ਼ੀਰਵਾਦ ਲਿਆ ਤੇ ਹੱਥ ਜੋੜ ਕੇ ਖੜ ਗਈ ਹੈ। ਕਹਿਣ ਲੱਗੇ, ਸਤਿਗੁਰੂ ਪਾਤਸ਼ਾਹ, ਕੀ ਹੁਕਮ ਹੈ, ਕੀ ਹੈ, ਦੱਸੋ ਮਹਾਰਾਜ। ਤਾਂ ਸਤਿਗੁਰੂ ਪਾਤਸ਼ਾਹ ਜਾਣੀ ਜਾਣ ਨੇ, ਉਸ ਵੇਲੇ ਪੁੱਛਦੇ ਆ, ਐ ਪੁੱਤਰ, ਤੇ ਤੇਰਾ ਪਿੰਡ ਕਿਹੜਾ, ਕਿੱਥੋਂ ਆਉਣਾ ਕਰਦੀ ਹੈ? ਤਾਂ ਉਸ ਵੇਲੇ ਉਸਨੇ ਦੱਸਿਆ, ਸਤਿਗੁਰੂ ਪਾਤਸ਼ਾਹ, ਮੈਂ ਤੁਹਾਡੀ ਕਿਰਪਾ ਸਦਕਾ ਤੁਹਾਡੀ ਮੈਂ ਬੱਚੀ ਆ, ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਨਾਲ ਜੁੜਨਾ ਕਰਕੇ ਅੱਜ ਤੁਸੀਂ ਵਾਰਸ ਬਣ ਗਏ, ਅੱਜ ਤੁਹਾਡੇ ਚਰਨਾਂ ਦੇ ਭੌਰੇ ਆ ਤੇ ਅਸੀਂ ਕਾਬਲ ਦੇ ਵਿੱਚ ਰਹਿਣਾ ਕਰਦੇ ਆ ਤੇ ਮੈਂ ਕਾਬਲ ਤੋਂ ਚੱਲ ਕੇ ਆਉਣਾ ਕਰਦੀ ਆ ਸੇਵਾ ਦੇ ਵਿੱਚ।